ਅੱਜ ਤੀਆਂ ਦਾ ਤਿਉਹਾਰ ਆ ਜਿਹੜਾ ਪਿੰਡ ਕਲਾਲ ਮਾਜ਼ਰਾ ਵਿਖੇ ਮਨਾਇਆ ਗਿਆ, ਜੋ ਕਿ ਸਮਾਜ ਦੇ ਵਿੱਚ ਉਸ ਜਿਹੜੇ ਕਿ ਪੰਜਾਬੀ ਪਹਿਰਾਵੇ ਨੂੰ, ਪੰਜਾਬੀ ਵਿਰਸੇ ਨੂੰ ਸਾਡਾ ਸਮਾਜ, ਭਾਵੇਂ ਸਾਡੇ ਧੀਆਂ ਨੇ, ਭੈਣਾਂ ਨੇ ਸਾਡੇ, ਚਾਹੇ ਨੌਜਵਾਨ ਵੀਰ ਨੇ, ਉਹ ਭੁੱਲਦੇ ਜਾ ਰਹੇ ਨੇ। ਉਸ ਨੂੰ ਯਾਦ ਕਰਾਉਣ ਵਾਸਤੇ ਅੱਜ ਅਸੀਂ ਪਿੰਡ ਕਲਾਲ ਮਾਜ਼ਰਾ ਦੇ ਵਿੱਚ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਸਾਡੇ ਪੰਜਾਬ ਪ੍ਰਧਾਨ ਸਤਵਿੰਦਰ ਸਿੰਘ ਹੈਪੀ ਜੀ ਅਤੇ ਸਾਡੇ ਮਨੁੱਖੀ ਅਧਿਕਾਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੀ ਸਮੁੱਚੀ ਟੀਮ ਦੇ ਸਹਿਯੋਗ ਦੇ ਨਾਲ ਬੜਾ ਵਧੀਆ ਤਰੀਕੇ ਦੇ ਨਾਲ ਗਿੱਧਾ ਭੰਗੜਾ ਬੱਚਿਆਂ ਦਾ ਤੇ ਪੀਂਘਾਂ ਪਾ ਕੇ ਅਤੇ ਸੱਭਿਆਚਾਰਕ ਪ੍ਰੋਗਰਾਮ ਆ ਜਿਹੜਾ ਕਿ ਉਹ ਕਰਕੇ ਤੀਆਂ ਦਾ ਤਿਉਹਾਰ ਆ ਜਿਹੜਾ ਮਨਾਇਆ ਗਿਆ। ਬੜੀ ਖੁਸ਼ੀ ਦੇ ਨਾਲ ਇੱਥੇ ਸਾਡੇ ਬੱਚੇ ਨੇ ਜਿਹੜੇ ਅੱਜ ਬੜਾ ਵਧੀਆ ਲੱਗੇ, ਕਿਉਂਕਿ ਜਾਤ ਪਾਤ ਤੇ ਸਾਡਾ ਭਾਈਚਾਰਾ ਜਿਹੜਾ ਉਹਨੂੰ ਇਕੱਠਾ ਕਰਨ ਵਾਸਤੇ ਮੁੱਖ ਜਿਹੜਾ ਮਕਸਦ ਸੀਗਾ ਵੀ ਉਹ ਇੱਕ ਇਕੱਠਾ ਸਾਡਾ ਇੱਕ ਪਲੇਟਫਾਰਮ ਤੇ ਇਹ ਜਿਹੜੇ ਸਾਡੇ ਪੁਰਾਣੇ ਚੌਂਤਰੇ ਨੇ, ਜਿਵੇਂ ਕਿ ਅੱਜ ਚੌਂਤਰਿਆਂ ਤੇ ਮਨਾਇਆ ਗਿਆ, ਵੀ ਇਹ ਚੌਂਤਰੇ ਸਾਨੂੰ ਦਿਸਦੇ ਰਹਿਣ, ਸਾਡੇ ਸਮਾਜ ਦੇ ਵਿੱਚ ਸਾਨੂੰ ਇਹ ਇਕੱਠਾ ਕਰਦੇ ਰਹਿਣ, ਵੀ ਸਾਡੇ ਉਹ ਬਰੋਟੇ ਨੇ ਜਿਹੜੇ ਸੌ ਸਾਲ ਪੁਰਾਣੇ, ਉਹਦੇ ਨੀਚੇ ਆ ਕੇ ਅਸੀਂ ਅੱਜ ਆਪਣਾ ਪ੍ਰੋਗਰਾਮ ਮਨਾਇਆ। ਉਸ ਨੂੰ ਯਾਦ ਰੱਖਦੇ ਹੋਏ ਜੇਕਰ ਲੋਕਾਂ ਦੇ ਮਨਾਂ ਦੇ ਵਿੱਚ ਜਾਤ ਪਾਤ ਵੀ ਆ, ਮੈਂ ਕਹਿੰਦਾ ਵੀ ਉਸ ਸੌ ਸਾਲ ਦੇ ਬਰੋਟੇ ਨੂੰ ਯਾਦ ਕਰ ਲਓ ਵੀ ਉਸ ਟਾਈਮ ਸਾਡਾ ਜਿਹੜਾ ਕਿ ਭਰਾਵਾਂ ਦਾ ਰਿਸ਼ਤਾ ਸੀਗਾ, ਭਾਵੇਂ ਕੋਈ ਵੀ ਜਾਤ ਪਾਤ ਸੀਗੀ, ਉਹਦੇ ਵਿੱਚ ਨਹੀਂ ਕੋਈ ਜਾਤ ਪਾਤ ਨੂੰ ਦੇਖਿਆ ਜਾਂਦਾ ਸੀਗਾ ਅਤੇ ਨਾ ਹੀ ਬੰਨੇ ਚੰਨੇ ਦੀ ਜਿਹੜੀ ਧੀ ਭੈਣ ਸੀਗੀ ਉਹਨੂੰ ਭੈਣ ਹੀ ਕਿਹਾ ਜਾਂਦਾ ਸੀਗਾ, ਭੈਣ ਦੇ ਤੌਰ ਤੇ ਹੀ ਉਹਨੂੰ ਸਤਿਕਾਰ ਤੇ ਮਾਣ ਦਿੱਤਾ ਜਾਂਦਾ ਸੀ।
ਕਿਰਪਾ ਕਰਕੇ ਤਾਂ ਕਿ ਪਤਾ ਲੱਗੇ।
ਨਾਲ ਉਹ ਕਰਨਾ, ਇੱਥੇ ਖੜੇ ਬਸ ਠੀਕ।
ਪਿਤਾ ਜੀ, ਇੱਕ ਤੁਹਾਡਾ
ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਨਿੱਕੀ ਨਿੱਕੀ ਕਿਣਮਿਣ ਹੋਈ, ਨਿੱਕੀ ਨਿੱਕੀ ਕਿਣਮਿਣ ਹੋਈ, ਬੱਦਲ ਗਏ ਹੁਣ ਛਾ ਨੀ ਕੁੜੀਏ। ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਚੁੱਲ੍ਹੇ ਉੱਤੇ ਖੀਰ ਤੂੰ ਧਰ ਲੈ, ਚੁੱਲ੍ਹੇ ਉੱਤੇ ਖੀਰ ਤੂੰ ਧਰ ਲੈ, ਪੂੜੀ ਨਾਲ ਬਣਾ ਨੀ ਕੁੜੀਏ। ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਪਿੰਡ ਤੇਰੇ ਦੇ ਖੁੱਲੇ ਵੇਹੜੇ, ਪਿੰਡ ਤੇਰੇ ਦੇ ਖੁੱਲੇ ਵੇਹੜੇ, ਪੈਲਸ ਬਾਨਾ ਜਾ ਨੀ ਕੁੜੀਏ। ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਨਸ਼ਿਆਂ ਵਿੱਚ ਜਵਾਨੀ ਡੁੱਬੀ, ਨਸ਼ਿਆਂ ਵਿੱਚ ਜਵਾਨੀ ਡੁੱਬੀ, ਮੁੰਡਿਆਂ ਨੂੰ ਸਮਝਾ ਨੀ ਕੁੜੀਏ। ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ।
ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਫਿਕਰਾਂ ਦੇ ਵਿੱਚ ਬਾਪੂ ਡਿੱਗਾ, ਫਿਕਰਾਂ ਦੇ ਵਿੱਚ ਬਾਪੂ ਡਿੱਗਾ, ਬਾਹੋਂ ਫੜ ਉਠਾ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਉਜੜ ਗਏ ਨੇ ਵਸਦੇ ਵੇੜੇ, ਉਜੜ ਗਏ ਨੇ ਵਸਦੇ ਵੇੜੇ, ਪਹਿਲਾਂ ਵਾਂਗ ਵਸਾ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਪ੍ਰਾਈਵੇਟ ਵੱਲ ਨੂੰ ਨਾ ਜਾ ਨੀ ਕੁੜੀਏ, ਪ੍ਰਾਈਵੇਟ ਵੱਲ ਨੂੰ ਨੂੰ ਜਾ ਨਾ ਕੁੜੀਏ, ਸਕੂਲ ਸਰਕਾਰੀ ਪੜ੍ਹਨ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। ਫਿਕਰਾਂ ਦੇ ਵਿੱਚ ਪੰਜਾਬ ਹੈ ਡੁੱਬਾ, ਫਿਕਰਾਂ ਦੇ ਵਿੱਚ ਪੰਜਾਬ ਹੈ ਡੁੱਬਾ, ਵਿਰਸਾ ਮੋੜ ਲਿਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਸੌਣ ਗਿਆ ਹੁਣ ਆ ਨੀ ਕੁੜੀਏ, ਪਿੱਪਲੀ ਪੀਂਘਾਂ ਪਾ ਨੀ ਕੁੜੀਏ। Thank you.
ਬਹੁਤ ਬਹੁਤ ਧੰਨਵਾਦ।
ਢੋਲ ਮੇਰਾ ਪਰਦੇਸ ਗਿਆ, ਮੈਂ ਕਿਹਨੂੰ ਹਾਲ ਸੁਣਾਵਾਂ? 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 ਸੱਚੀ ਮੇਰਾ ਹਾਲ ਰੱਬਾ, ਮੈਂ ਕਿੱਧਰ ਨੂੰ ਜਾਵਾਂ? ਰੱਤੀ ਤੇਰੀ, ਰੱਤੀ ਤੇਰੀ, ਰੱਤੀ ਤੇਰੀ ਤੇ ਢੋਲ ਮੇਰੇ ਨੂੰ ਗਿਰਿਆ ਵੱਟ ਦਵਾਨੀਆਂ ਮੈਂ ਰੇਸ਼ਮ ਦੀਆਂ ਡੋਰਾਂ, ਉਹ ਵੱਟ ਦਵਾਨੀਆਂ ਮੈਂ ਰੇਸ਼ਮ ਦੀਆਂ ਡੋਰਾਂ, ਵੇ ਕੁੜੀਆਂ ਦਾ ਦੀਆਂ ਡੋਰਾਂ। ਕੀ ਕਹਿੰਦੇ ਜੀ? ਉਹ ਢੋਲ ਮੇਰਾ ਮੇਰੇ ਕੋਲ ਨਾ ਬੈਠੇ, ਕਿਹਨੂੰ ਹਾਲ ਸੁਣਾਵਾਂ? ਢੋਲ ਮੇਰਾ ਮੇਰੇ ਕੋਲ ਨਾ ਬੈਠੇ, ਕਿਹਨੂੰ ਹਾਲ ਸੁਣਾਵਾਂ? ਢੋਲ ਮੇਰਾ ਮੇਰੇ ਕੋਲ ਨਾ ਬੈਠੇ, ਕਿਹਨੂੰ ਹਾਲ ਸੁਣਾਵਾਂ?
ਢੋਲ ਮੇਰਾ ਮੇਰੇ ਕੋਲ ਬੈਠੇ ਕਿਹਨੂੰ ਹਾਲ ਸੁਣਾਵਾਂ। ਉਹ ਸੱਚੀ ਮੇਰੇ ਹਾਇਆ ਰੱਬਾ, ਮੈਂ ਕਿੱਧਰ ਨੂੰ ਜਾਵਾਂ? ਰੱਤੀ ਤੇ ਓ ਰੱਤੀ ਤੇ ਓ ਰੱਤੀ ਤੇਰੀ ਤੇ ਢੋਲ ਮੇਰੇ ਲੁੱਟਿਆ ਏ, ਵੱਟ ਕਮਾਉਂਦੀਆਂ ਮੇਰੇ ਚੰਦੀਆਂ ਵੇ ਕੋਈ ਆਉਂਦਾ ਜਾਂਦਾ, ਆਉਂਦਾ ਜਾਂਦਾ, ਆਉਂਦਾ ਜਾਂਦਾ, ਵੇ ਕੋਈ ਆਉਂਦਾ ਜਾਂਦਾ ਅੱਖੋਂ ਹੋ ਗਿਆ, ਵੇ ਕੋਈ ਆਉਂਦਾ ਜਾਂਦਾ ਅੱਖੋਂ ਹੋ ਗਿਆ। ਇਹ ਮੈਂ ਖੂਹ ਤੋਂ ਪਛਾਣੇ ਦੀਆਂ ਤੋਰੀਆਂ। ਕੀ ਕਹਿੰਦੇ ਜੀ? ਮੇਰੇ ਜੁਗਣੀ ਦੇ ਧਾਗੇ ਪੱਕੇ, ਜੁਗਣੀ ਉਹਦੇ ਮੂੰਹ ਨੂੰ, ਜੁਗਣੀ ਉਹਦੇ ਮੂੰਹ ਨੂੰ ਫੱਬੇ, ਜਿਹਨੂੰ ਸੱਟ ਇਸ਼ਕ ਦੀ, ਜਿਹਨੂੰ ਸੱਟ ਇਸ਼ਕ ਦੀ ਲੱਗੇ, ਉਹ ਫਿਰ ਮੇਰੇ ਜੁਗਣੀ, ਮੇਰੇ ਜੁਗਣੀ ਕਹਿੰਦੀ ਆ ਜਿਹੜੀ ਨਾਮ ਰੱਬ ਦਾ, ਨਾਮ ਯਾਰਾਂ ਦਾ, ਨਾਮ ਸਾਈਂ ਦਾ ਲੈਂਦੀ ਆ। ਉਹ ਜੁਗਣੀ ਜਾ ਪਹੁੰਚੀ, ਉਹ ਜੁਗਣੀ ਜਾ ਪਹੁੰਚੀ ਮੁਲਤਾਨ, ਉੱਥੇ ਵੱਡੇ ਵੱਡੇ, ਉੱਥੇ ਵੱਡੇ ਵੱਡੇ ਭਲਵਾਨ ਖਾਂਦੇ ਗਿਰੀਆਂ ਤੇ ਬਦਾਮ ਮਾਰੋ ਕੀ ਉਹ ਫਿਰ ਮੇਰੇ ਜੁਗਣੀ, ਮੇਰੇ ਜੁਗਣੀ ਕਹਿੰਦੀ ਆ ਜਿਹੜੀ ਨਾਮ ਸਾਈਂ ਦਾ, ਜਿਹੜੀ ਨਾਮ ਰੱਬ ਦਾ, ਜਿਹੜੀ ਨਾਮ ਪਿਆਰਾਂ ਦਾ ਲੈਂਦੀ ਆ।
ਪ੍ਰਧਾਨ ਜੀ, ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅੱਜ ਤੀਆਂ ਦਾ ਤਿਉਹਾਰ ਆ ਜਿਹੜਾ ਪਿੰਡ ਕਲਾਲ ਮਾਜ਼ਰਾ ਵਿਖੇ ਮਨਾਇਆ ਗਿਆ, ਜੋ ਕਿ ਸਮਾਜ ਦੇ ਵਿੱਚ ਉਸ ਜਿਹੜੇ ਕਿ ਪੰਜਾਬੀ ਪਹਿਰਾਵੇ ਨੂੰ, ਪੰਜਾਬੀ ਵਿਰਸੇ ਨੂੰ ਸਾਡਾ ਸਮਾਜ, ਭਾਵੇਂ ਸਾਡੇ ਧੀਆਂ ਨੇ, ਭੈਣਾਂ ਨੇ ਸਾਡੇ, ਚਾਹੇ ਨੌਜਵਾਨ ਵੀਰ ਨੇ, ਉਹ ਭੁੱਲਦੇ ਜਾ ਰਹੇ ਨੇ। ਉਸ ਨੂੰ ਯਾਦ ਕਰਾਉਣ ਵਾਸਤੇ ਅੱਜ ਅਸੀਂ ਪਿੰਡ ਕਲਾਲ ਮਾਜ਼ਰਾ ਦੇ ਵਿੱਚ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਸਾਡੇ ਪੰਜਾਬ ਪ੍ਰਧਾਨ ਸਤਵਿੰਦਰ ਸਿੰਘ ਹੈਪੀ ਜੀ ਅਤੇ ਸਾਡੇ ਮਨੁੱਖੀ ਅਧਿਕਾਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੀ ਸਮੁੱਚੀ ਟੀਮ ਦੇ ਸਹਿਯੋਗ ਦੇ ਨਾਲ ਬੜਾ ਵਧੀਆ ਤਰੀਕੇ ਦੇ ਨਾਲ ਗਿੱਧਾ ਭੰਗੜਾ ਬੱਚਿਆਂ ਦਾ ਤੇ ਪੀਂਘਾਂ ਪਾ ਕੇ ਅਤੇ ਸੱਭਿਆਚਾਰਕ ਪ੍ਰੋਗਰਾਮ ਆ ਜਿਹੜਾ ਕਿ ਉਹ ਕਰਕੇ ਤੀਆਂ ਦਾ ਤਿਉਹਾਰ ਆ ਜਿਹੜਾ ਮਨਾਇਆ ਗਿਆ। ਬੜੀ ਖੁਸ਼ੀ ਦੇ ਨਾਲ ਇੱਥੇ ਸਾਡੇ ਬੱਚੇ ਨੇ ਜਿਹੜੇ ਅੱਜ ਬੜਾ ਵਧੀਆ ਲੱਗੇ, ਕਿਉਂਕਿ ਜਾਤ ਪਾਤ ਤੇ ਸਾਡਾ ਭਾਈਚਾਰਾ ਜਿਹੜਾ ਉਹਨੂੰ ਇਕੱਠਾ ਕਰਨ ਵਾਸਤੇ ਮੁੱਖ ਜਿਹੜਾ ਮਕਸਦ ਸੀਗਾ ਵੀ ਉਹ ਇੱਕ ਇਕੱਠਾ ਸਾਡਾ ਇੱਕ ਪਲੇਟਫਾਰਮ ਤੇ ਇਹ ਜਿਹੜੇ ਸਾਡੇ ਪੁਰਾਣੇ ਚੌਂਤਰੇ ਨੇ, ਜਿਵੇਂ ਕਿ ਅੱਜ ਚੌਂਤਰਿਆਂ ਤੇ ਮਨਾਇਆ ਗਿਆ, ਵੀ ਇਹ ਚੌਂਤਰੇ ਸਾਨੂੰ ਦਿਸਦੇ ਰਹਿਣ, ਸਾਡੇ ਸਮਾਜ ਦੇ ਵਿੱਚ ਸਾਨੂੰ ਇਹ ਇਕੱਠਾ ਕਰਦੇ ਰਹਿਣ, ਵੀ ਸਾਡੇ ਉਹ ਬਰੋਟੇ ਨੇ ਜਿਹੜੇ ਸੌ ਸਾਲ ਪੁਰਾਣੇ, ਉਹਦੇ ਨੀਚੇ ਆ ਕੇ ਅਸੀਂ ਅੱਜ ਆਪਣਾ ਪ੍ਰੋਗਰਾਮ ਮਨਾਇਆ। ਉਸ ਨੂੰ ਯਾਦ ਰੱਖਦੇ ਹੋਏ ਜੇਕਰ ਲੋਕਾਂ ਦੇ ਮਨਾਂ ਦੇ ਵਿੱਚ ਜਾਤ ਪਾਤ ਵੀ ਆ, ਮੈਂ ਕਹਿੰਦਾ ਵੀ ਉਸ ਸੌ ਸਾਲ ਦੇ ਬਰੋਟੇ ਨੂੰ ਯਾਦ ਕਰ ਲਓ ਵੀ ਉਸ ਟਾਈਮ ਸਾਡਾ ਜਿਹੜਾ ਕਿ ਭਰਾਵਾਂ ਦਾ ਰਿਸ਼ਤਾ ਸੀਗਾ, ਭਾਵੇਂ ਕੋਈ ਵੀ ਜਾਤ ਪਾਤ ਸੀਗੀ, ਉਹਦੇ ਵਿੱਚ ਨਹੀਂ ਕੋਈ ਜਾਤ ਪਾਤ ਨੂੰ ਦੇਖਿਆ ਜਾਂਦਾ ਸੀਗਾ ਅਤੇ ਨਾ ਹੀ ਬੰਨੇ ਚੰਨੇ ਦੀ ਜਿਹੜੀ ਧੀ ਭੈਣ ਸੀਗੀ ਉਹਨੂੰ ਭੈਣ ਹੀ ਕਿਹਾ ਜਾਂਦਾ ਸੀਗਾ, ਭੈਣ ਦੇ ਤੌਰ ਤੇ ਹੀ ਉਹਨੂੰ ਸਤਿਕਾਰ ਤੇ ਮਾਣ ਦਿੱਤਾ ਜਾਂਦਾ ਸੀ। ਅੱਜ ਅਸੀਂ ਉਸ ਗੱਲਾਂ ਤੋਂ ਵਿਸਰ ਚੁੱਕੇ ਹਾਂ। ਭਰਾਵੋ, ਬੇਨਤੀ ਆ, ਤੁਸੀਂ ਮਨੁੱਖੀ ਅਧਿਕਾਰ ਸੋਸ਼ਲ ਵੈਲਫੇਅਰ ਦੇ ਨਾਲ ਜੁੜੋ। ਹਰ ਜਗ੍ਹਾ ਤੇ ਤੁਹਾਨੂੰ ਨਸ਼ੇ ਦੇ ਖਿਲਾਫ ਗੱਲ ਮਿਲੂਗੀ, ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਮਿਲੂਗੀ, ਸਮਾਜ ਦੇ ਵਿੱਚ ਮਾੜੀਆਂ ਕੁਰੀਤੀਆਂ ਦੇ ਖਿਲਾਫ ਗੱਲ ਮਿਲੂਗੀ। ਹਰ ਜਗ੍ਹਾ ਤੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਪ੍ਰਚਾਰ ਕਰਦੇ ਹਾਂ। ਕਿੱਥੇ ਮੋਗਾ ਪਿਆ, ਫਿਰੋਜ਼ਪੁਰ ਪਿਆ, ਫਰੀਦਕੋਟ ਪਿਆ, ਕਿੱਥੇ ਕਿੱਥੇ ਜਾ ਕੇ ਸਾਡੀਆਂ ਟੀਮਾਂ ਬਣ ਚੁੱਕੀਆਂ ਨੇ, ਕਿਉਂਕਿ ਸਮਾਜ ਦੇ ਵਿੱਚ ਸੁਨੇਹਾ ਜਿਹੜਾ ਭਾਵੇਂ ਪੰਚਾਇਤ ਆ ਉਹਦਾ ਜਾਂਦਾ ਹੋਵੇ, ਉਹਦੇ ਪਿੱਛੇ ਲੋਕ ਜ਼ਰੂਰ ਲੱਗਦੇ ਨੇ, ਕਿਉਂਕਿ ਉਹਨੂੰ ਸਮਾਜ ਯਾਦ ਕਰਦਾ ਵੀ ਅੱਜ ਸਮਾਜ ਆ ਜਿਹੜਾ ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ ਕਿ ਉਹਨਾਂ ਨੂੰ ਪੜ੍ਹਨਾ ਵੀ ਬੜਾ ਮੁਸ਼ਕਲ ਹੋ ਰਿਹਾ, ਭਾਵੇਂ ਉਹਨਾਂ ਦੇ ਮੋਬਾਈਲ ਹੋਣ, ਭਾਵੇਂ ਕੋਈ ਪਰਸ ਹੋਣ, ਉਹਨਾਂ ਨੂੰ ਖੋਹਣ ਵਾਸਤੇ ਬੜਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਬਸ ਚੁਟਕੀ ਦੀ ਗੱਲ ਹੁੰਦੀ ਹੈ, ਖੋਹ ਕੇ ਚਲੇ ਜਾਂਦੇ ਨੇ। ਉਹ ਕੌਣ ਨੇ ਖੋਹਣ ਵਾਲੇ? ਉਹ ਵੀ ਸਾਡੇ ਪੰਜਾਬ ਦੇ ਨੌਜਵਾਨ ਵੀਰ ਨੇ, ਕਿਉਂਕਿ ਬੇਰੁਜ਼ਗਾਰੀ ਵੱਡੀ ਹੋ ਗਈ, ਨੌਕਰੀਆਂ ਹੈ ਨਹੀਂ, ਪੜ੍ਹ ਕੇ ਡਿਗਰੀਆਂ ਕਰਕੇ ਅੱਜ ਸਿਕਿਉਰਿਟੀ ਗਾਰਡ ਲੱਗੇ ਨੇ ਸਾਡੇ ਵੀਰ। ਸਾਨੂੰ ਬੜਾ ਦੁੱਖ ਆਉਂਦਾ ਜਿਹੜੇ ਕਿ ਅੱਠ ਤੋਂ ਦਸ ਹਜ਼ਾਰ ਰੁਪਏ ਦੇ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਹੇ ਨੇ ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ, ਕਿਉਂਕਿ ਜੇਕਰ ਰੁਜ਼ਗਾਰ ਸਰਕਾਰ ਨੌਕਰੀਆਂ ਦੇਵੇ, ਸੈਂਟਰ ਸਰਕਾਰ ਦੇਵੇ, ਪੰਜਾਬ ਸਰਕਾਰ ਦੇਵੇ, ਮੈਂ ਕਹਿੰਦਾ ਵੀ ਚੋਰੀਆਂ ਵੀ ਤੇ ਨਸ਼ੇ ਵੀ ਇਹ ਰੁਕ ਸਕਦੇ ਨੇ। ਇਹ ਸਮਾਜ ਦੇ ਵਿੱਚ ਅੱਜ ਮੇਰਾ ਵੱਡਾ ਸੁਨੇਹਾ ਵੀ ਬੇਰੁਜ਼ਗਾਰੀ ਨੂੰ ਖਤਮ ਕਰੋ, ਨਸ਼ੇ ਨੂੰ ਜਿਹੜੀ ਕਿ ਉਹਦੇ ਨਾਲ ਨਾਲ ਖਤਮ ਹੋ ਜਾਊਗਾ। ਇਸ ਕਰਕੇ ਮੈਂ ਸਮਾਜ ਨੂੰ ਜ਼ਰੂਰ ਪਹਿਲ ਦੇ ਆਧਾਰ ਤੇ ਸੁਨੇਹਾ ਦੇਵਾਂਗਾ। ਇੰਨਾ ਕੁਝ ਕਹਿੰਦਾ ਹੈ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਟੀਮ ਵੱਲੋਂ ਅਤੇ ਪਿੰਡ ਦੀ ਪੰਚਾਇਤ ਵੱਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਣਜੀਤ ਸਿੰਘ।
ਅ, ਸਰਪੰਚ ਸਾਹਿਬ, ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਉਹਦੇ ਬਾਰੇ ਕਹਿਣਾ ਚਾਹੁੰਦਾ ਵੀ ਇਹ ਤਿਉਹਾਰ ਹਰ ਪਿੰਡ, ਹਰ ਘਰ, ਹਰ ਇਲਾਕੇ ਵਿੱਚ ਹੋਣਾ ਚਾਹੀਦਾ ਹੈ। ਧੀਆਂ ਭੈਣਾਂ ਨੂੰ ਵੀ ਇੱਜ਼ਤ ਕਰਨੀ ਚਾਹੀਦੀ ਹੈ ਔਰ ਧੀਆਂ ਭੈਣਾਂ ਵਿਆਹ ਤੋਂ ਬਾਅਦ ਅੱਜ ਕੱਲ੍ਹ ਕੋਈ ਨਹੀਂ ਪੁੱਛਦਾ, ਉਹ ਆਪਣੇ ਘਰੇ ਚਲੀ ਗਈ। ਇਹ ਤਿਉਹਾਰ ਮਨਾਉਣਗੇ ਤਾਂ ਆਪਣੇ ਧੀਆਂ ਭੈਣਾਂ ਆਪਣੇ ਘਰੇ ਆਉਣਗੀਆਂ। ਅੱਗੇ ਸੰਧਾਰੇ ਲੈ ਕੇ ਜਾਂਦੇ ਸੀ, ਸੰਧਾਰੇ ਸੰਧੂਰੇ ਅੱਜ ਕੱਲ੍ਹ ਕਿਸੇ ਨੂੰ ਪਤਾ ਹੀ ਨਹੀਂ ਸੰਧਾਰੇ ਕੀ ਹੁੰਦੇ ਨੇ। ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਣੀ ਧੀਆਂ ਭੈਣਾਂ ਦਾ ਸਤਿਕਾਰ ਕਰੋ ਔਰ ਬਜ਼ੁਰਗਾਂ ਦਾ ਵੀ ਘਰ ਘਰ ਵੀ ਆਪਣਾ ਸੇਵਾ ਕਰਨ ਕਰੋ। ਇੰਨਾ ਕੁਝ ਕਹਿਣਾ ਹੋਇਆ, ਮੈਂ ਆਪ ਜੀ ਦੇ ਪ੍ਰੈਸ ਦਾ ਧੰਨਵਾਦ ਕਰਦਾ।
ਦਾ ਪ੍ਰੋਗਰਾਮ ਕੀਤਾ ਗਿਆ, ਤੁਸੀਂ ਇਹਨਾਂ ਬਾਰੇ ਕੀ ਕਹੋਗੇ?
ਇੱਕ ਪੁਰਾਣੀ ਕਹਾਵਤ ਹੈ, ਗਮੀਆਂ ਦੇ ਨਾਲ ਪਿੱਪਲੀ ਦੇਖੇ, ਜਿੱਥੇ ਪੀਂਘਾਂ ਪਾਈਆਂ ਸੀ, ਰੰਗਲਾ ਚਰਖਾ ਖੂੰਜੇ ਲੱਗਾ, ਪੂਣੀਆਂ ਦੇਣ ਦਹਾਈਆਂ ਜੀ। ਅੱਜ ਉਹਨਾਂ ਨੂੰ ਆਬਾਦ ਕਰਨ ਦੇ ਲਈ ਸਾਡੇ ਪੁਰਾਣੇ ਵਿਰਸੇ ਜੋ ਕਿ ਬੋਹੜ ਤੇ ਪਿੱਪਲ, ਇਹ ਸਾਡੇ ਦਾਦੇ ਪੜਦਾਦਿਆਂ ਦੀ ਪੁਰਾਣੀ ਤੇ ਪੁਰਾਣੀ ਵਿਰਾਸਤ ਨੂੰ ਯਾਦ ਕਰਾਉਂਦੇ ਨੇ, ਜਿਨ੍ਹਾਂ ਤੇ ਸਾਡੀਆਂ ਭੂਆਂ, ਸਾਡੇ ਡੈਡੀ ਦੀਆਂ ਗਾਹਾਂ ਭੂਆਂ ਪੀਂਘਾਂ ਲੈਂਦੀਆਂ ਸੀ ਤੇ ਸਾਰੇ ਹੀ ਇਕੱਤਰ ਹੋ ਕੇ ਸਾਰੇ ਬਰਾਦਰੀ ਦੇ ਸਾਰੇ ਵਰਗ ਦੇ ਬੰਦੇ ਇਨਸਾਨ ਇਕੱਤਰ ਹੋ ਕੇ ਪ੍ਰੋਗਰਾਮ ਉਲੀਕਦੇ ਸੀ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਜਾਗਰੂਕ ਕਰਦੇ ਸੀ। ਤੇ ਅੱਜ ਗੁਰਦੀਪ ਸਿੰਘ ਮਦਨ ਜੀ ਨੇ, ਕੌਮੀ ਪ੍ਰਧਾਨ ਹਿਊਮਨ ਰਾਈਟ ਤੇ ਸਮੁੱਚੀ ਟੀਮ ਨੇ ਤੇ ਸਰਪੰਚ ਸਾਹਿਬਾਨ ਨੇ ਰਲ ਮਿਲ ਕੇ ਕਲਾਲ ਮਾਜਰੇ ਦੇ ਬੜਾ ਉਪਰਾਲਾ ਕੀਤਾ ਤੇ ਉਸ ਨੂੰ ਆਬਾਦ ਕਰਨ ਦੇ ਲਈ ਤੇ ਉਸ ਨੂੰ ਵਿਰਸੇ ਨੂੰ ਅਮੀਰ ਬਣਾਉਣ ਦੇ ਲਈ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅਸੀਂ ਸਾਰਿਆਂ ਦਾ, ਪੱਤਰਕਾਰ ਵੀਰਾਂ ਦਾ, ਸਮੁੱਚੀ ਟੀਮ ਦਾ, ਜੋ ਵੀ ਸੰਗਤ ਆਈ ਹੈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਦੀਦਾਰ ਸਿੰਘ ਵੱਲ ਸਭ ਦੇ ਮਸਲੇ ਹੋ ਗਏ ਜੀ ਹੱਲ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਚੇਅਰਪਰਸਨ ਪੰਜਾਬ, ਆਪਣੀ ਟੀਮ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। Welcome, ਜੀ ਆਇਆਂ ਨੂੰ।
ਤੇ ਜਿਹੜਾ ਅੱਜ ਮੈਡਮ ਪਿੰਡ ਵਿੱਚ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ, ਤੁਸੀਂ ਇਹਨਾਂ ਬਾਰੇ ਕੀ ਕਹੋਗੇ?
ਉਹਨਾਂ ਬਾਰੇ ਪੁਰਾਣੀ ਸੱਭਿਆਚਾਰਕ ਯਾਦ ਆਵੇ, ਨਵੀਂ ਪੀੜ੍ਹੀ ਨੂੰ ਪਤਾ ਲੱਗੇ, ਨਵੀਂ ਪੀੜ੍ਹੀ ਨੂੰ ਪਤਾ ਲੱਗੇ ਵੀ ਕੀ ਹੁੰਦਾ।
ਅਰੇਂਜਮੈਂਟ ਮੈਡਮ ਕਿੱਦਾਂ ਦਾ ਕਰਵਾਇਆ ਗਿਆ ਤੁਹਾਡੇ ਵੱਲੋਂ?
ਵਧੀਆ ਸੀ, ਬਾਕੀ ਤੁਹਾਨੂੰ ਪਤਾ ਹੋਣਾ ਵੀ ਕਿਵੇਂ ਦਾ ਸੀ।
ਕਿਉਂਕਿ ਮੈਡਮ ਪਤਾ ਵੀ ਸੱਭਿਆਚਾਰ ਬਾਰੇ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ, ਕੁੜੀਆਂ ਜਾਂ ਨੂੰਹਾਂ, ਉਹਨੂੰ ਨਹੀਂ ਪਤਾ ਹੈਗਾ ਵੀ ਚਰਖੇ ਕੀ ਆ, ਮਧਾਣੀਆਂ ਕੀ ਆ ਜਾਂ ਗਾਗਰਾਂ ਘੜੇ ਕੀ ਆ। ਇਹਨਾਂ ਬਾਰੇ ਕੋਈ ਤੁਸੀਂ ਮੈਸੇਜ ਦਓਗੇ?
ਨਵੀਂ ਪੀੜ੍ਹੀ ਨੂੰ ਜਾਣਨ ਵਾਸਤੇ ਹੀ ਤਾਂ ਮੈਡਮ ਜੀ ਇਹ ਸਾਰਾ ਅਸੀਂ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਵੀ ਪਤਾ ਲੱਗੇ ਬੱਚਿਆਂ ਨੂੰ ਅੱਜ ਕੱਲ੍ਹ ਦੀਆਂ ਇਹ ਨਸ਼ੇ ਵੱਲ ਜਾ ਰਹੇ ਆ।
ਹਾਂਜੀ ਮੈਡਮ, ਜਿਹੜਾ ਅੱਜ ਕਲਾ ਮਾਜਰੇ ਵਿੱਚ ਪ੍ਰੋਗਰਾਮ ਤੀਆਂ ਦਾ ਕਰਾਇਆ ਗਿਆ ਪੰਜਾਬੀ ਸੱਭਿਆਚਾਰ, ਇਹਨਾਂ ਬਾਰੇ ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੀਪ ਕੌਰ, ਮੈਂ ਇੱਥੇ ਵਾਈਸ ਚੇਅਰਮੈਨ ਲੱਗੀ ਹੋਈ ਵੈਸੇ ਐਸਸੀ ਵਿੰਗ ਦੀ ਹਾਂ ਤੇ ਇਸ ਵੈਲਫੇਅਰ ਐਸੋਸੀਏਸ਼ਨ ਨਾਲ ਮੈਂ ਜੁੜੀ ਹੋਈ ਹਾਂ। ਥੋੜ੍ਹਾ ਟਾਈਮ ਹੀ ਹੋਇਆ ਫਿਲਹਾਲ ਮੈਨੂੰ ਜੁੜੀ ਨੂੰ। ਮੈਨੂੰ ਇਹ ਤੀਆਂ ਦਾ ਜਿਹੜਾ ਆਪਾਂ ਤਿਉਹਾਰ ਇੱਥੇ ਕਲਾਲ ਮਾਜਰੇ 'ਚ ਮਨਾਇਆ ਗਿਆ ਵਾ, ਬਹੁਤ ਹੀ ਇੱਥੇ ਆ ਕੇ ਖੁਸ਼ੀ ਹੋਈ ਆ। ਸਾਰਾ ਇੱਥੇ ਪ੍ਰੋਗਰਾਮ ਜੋ ਪ੍ਰਬੰਧ ਕੀਤਾ ਪੰਚਾਇਤ ਨੇ, ਉਹ ਵੀ ਬਹੁਤ ਵਧੀਆ ਕੀਤਾ ਸੀ। ਬਰੋਟੇ ਦੇ ਨੀਚੇ ਵੀ ਪਹਿਲੀ ਗੱਲ ਤਾਂ ਜਿਵੇਂ ਉਹ ਮਨਾਇਆ ਜਾਂਦਾ ਵਾ, ਉਸੇ ਤਰੀਕੇ ਨਾਲ ਮਨਾਇਆ ਗਿਆ। ਜਿੱਦਾਂ ਹੁਣ ਮਤਲਬ ਕਿ ਕਾਫੀ ਜ਼ਿਆਦਾ ਲੋਕ ਨਾ ਰੈਸਟੋਰੈਂਟਾਂ ਵਗੈਰਾ ਦੇ ਵਿੱਚ ਮਨਾਉਣ ਲੱਗ ਗਏ। ਸੋ ਮੈਂ ਉਹਨਾਂ ਨੂੰ ਵੀ ਕਹਿੰਦੀ ਹਾਂ ਕਿ ਸਾਰੀਆਂ ਭੈਣਾਂ ਆਪਣੇ ਪਿੰਡ ਪਿੰਡਾਂ ਦੇ ਵਿੱਚ ਹੀ ਇਹ ਜਿਹੜਾ ਤੀਆਂ ਦਾ ਤਿਉਹਾਰ ਆ ਮਨਾਉਣ, ਤਾਂ ਕਿ ਸਾਰੇ ਇੱਥੇ ਕੋਈ ਮਤਲਬ ਇਹ ਨਹੀਂ ਰਹਿੰਦਾ ਹੈਗਾ ਕੋਈ ਵੱਡਾ ਛੋਟਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਫਰਕ ਨਹੀਂ ਰਹਿੰਦਾ ਹੈਗਾ।
ਉਹ ਕਹਿੰਦਾ ਜਾਣੇ ਨਹੀਂ ਦੇਣਾ ਇਹਦਾ ਜੀ ਭੁੱਲੇ ਨਹੀਂ ਕਿ ਜਾਣ ਨਹੀਂ ਦੇਣਾ ਜੀ।
ਹੁਣ ਜਿਹਦੇ ਕੋਲੇ ਸੱਤ ਸੌ ਜਾਂ ਹਜ਼ਾਰ ਹੋਊਗਾ ਹੀ ਨਹੀਂ, ਉਹ ਕਿੱਥੋਂ ਮਨਾਊਗਾ?
ਜਿਹੜਾ ਮੈਡਮ ਅੱਜ ਅਰੇਂਜਮੈਂਟ ਕੀਤਾ ਗਿਆ ਹੈ ਪ੍ਰੋਗਰਾਮ ਨੂੰ ਲੈ ਕੇ, ਉਹਦੇ ਬਾਰੇ ਅਰੇਂਜਮੈਂਟ ਸਹੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇਸ ਤੋਂ ਵੱਧ ਕੇ ਤਾਂ ਮੈਨੂੰ ਲੱਗਦਾ ਨਹੀਂ ਵੀ ਹੋ ਸਕਦਾ ਹੈਗਾ। ਜਿਹੜਾ ਵੀ ਹੁਣ ਉਹ ਰੈਸਟੋਰੈਂਟ ਹੈ, ਉਹਨਾਂ ਨੇ ਉਸ ਤੋਂ ਕਿਤੇ ਜ਼ਿਆਦਾ ਵਧੀਆ ਮਨਾਇਆ ਗਿਆ। ਸਾਰੇ ਪਿੰਡ ਦੀ ਪੰਚਾਇਤ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਡੇ ਗੁਰਦੀਪ ਮਦਨ ਜੀ ਜੋ ਪ੍ਰਧਾਨ ਨੇ, ਸਾਡੇ ਕੌਮੀ ਪ੍ਰਧਾਨ ਨੇ, ਉਹਨਾਂ ਨੇ ਬਹੁਤ ਵਧੀਆ ਨਾਲ ਰਲ ਕੇ ਉਪਰਾਲਾ ਕੀਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਇੱਥੇ ਬੁਲਾਇਆ, ਬਹੁਤ ਖੁਸ਼ੀ ਹੋਈ ਇੱਥੇ ਆ ਕੇ।
ਕਲਾ ਮਾਜਰੇ ਵਿੱਚ ਪ੍ਰੋਗਰਾਮ ਤੀਆਂ ਦਾ ਕਰਵਾਇਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪ੍ਰੋਗਰਾਮ ਬਹੁਤ ਵਧੀਆ ਸੀਗਾ, ਮਤਲਬ ਸਾਰਿਆਂ ਨੇ ਬਹੁਤ ਰਿਸਪੈਕਟ ਦਿੱਤੀ ਆ, ਬਹੁਤ ਪਿਆਰ ਕੀਤਾ। ਅਤੇ ਐਕਚੁਅਲੀ ਦੇ ਵਿੱਚ ਮੈਨੂੰ ਮੇਰਾ ਕੋਈ ਵੀ ਇੱਥੇ ਉਹ ਨਹੀਂ ਸੀਗਾ ਵੀ ਮੈਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਵੀ ਜੋ ਵੀ ਮੈਂ ਮਿਊਜ਼ਿਕ ਦਾ ਉਹ ਕਰ ਰਹੀ ਹਾਂ, ਮੈਂ ਕਰੂੰਗੀ ਇੱਥੇ ਪਰਫੋਰਮ ਆਪਣੀ। ਮਤਲਬ ਮੈਨੂੰ ਪ੍ਰਧਾਨ ਜੀ ਨੇ, ਮਦਨ ਜੀ ਨੇ ਅਤੇ ਮਾਨ ਮਾਨ ਨੇ ਮੈਨੂੰ ਐਟ ਏ ਟਾਈਮ ਮਤਲਬ ਫੋਨ ਕੀਤਾ ਅਤੇ ਮੈਂ ਐਟ ਏ ਟਾਈਮ ਆਈ ਅਤੇ ਬਹੁਤ ਵਧੀਆ ਰਿਸਪੈਕਟ ਮਿਲੀ ਆ ਮੈਨੂੰ, ਸਨਮਾਨਿਤ ਵੀ ਕੀਤਾ ਗਿਆ, ਬਹੁਤ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ।
ਜਿਹੜੇ ਮੈਡਮ ਅੱਜ ਅਰੇਂਜਮੈਂਟ ਕੀਤਾ ਗਿਆ ਹੈ, ਉਹ ਮਤਲਬ ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਅਰੇਂਜਮੈਂਟ ਬਹੁਤ ਵਧੀਆ ਸੀਗਾ, ਮਤਲਬ ਜੋ ਪੰਜਾਬੀ ਸੱਭਿਆਚਾਰਕ ਦੇ ਵਿੱਚ ਆਪਣੇ ਜੋ ਅਲੋਪ ਹੁੰਦਾ ਜਾ ਰਿਹਾ ਵੀ ਉਸਨੂੰ ਦੁਬਾਰਾ ਦੁਹਰਾਇਆ ਜਾ ਰਿਹਾ ਏ। ਪੁਰਾਣਾ ਵਿਰਸਾ, ਪਹਿਲਾਂ ਬਜ਼ੁਰਗਾਂ ਦੇ ਵਿੱਚ ਜੋ ਹੁੰਦਾ ਸੀਗਾ, ਪੁਰਾਣੇ ਬਜ਼ੁਰਗਾਂ ਦੇ ਵਿੱਚ ਸਾਰਾ ਕੁਛ ਇੱਦਾਂ ਹੀ ਹੁੰਦਾ ਸੀਗਾ ਵਧੀਆ, ਮਤਲਬ ਜੋ ਅਲੋਪ ਹੋ ਰਿਹਾ ਸੀਗਾ ਆਪਣਾ ਪੰਜਾਬੀ ਸੱਭਿਆਚਾਰਕ, ਉਸ ਉਹ ਦੁਬਾਰਾ ਹੀ ਇੱਥੇ ਸਾਰਾ ਕੁਛ ਦੁਬਾਰਾ ਸਾਨੂੰ ਦੇਖਣ ਨੂੰ ਮਿਲਿਆ ਹੈ।
ਮੈਡਮ, ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਲੇਡੀਜ਼ ਜਾਂ ਮਤਲਬ ਬੰਦਿਆਂ ਏ, ਉਹਨਾਂ ਨੂੰ ਮਤਲਬ ਸੰਧਾਰੇ ਬਾਰੇ ਕੁਛ ਨਹੀਂ ਪਤਾ ਹੈਗਾ, ਜਾਂ ਚਰਖੇ ਜਾਂ ਘੜੇ ਮਧਾਣੀਆਂ ਬਾਰੇ ਨਹੀਂ ਪਤਾ, ਜੋ ਕਿ ਅੱਜ ਇੱਥੇ ਸਜਾਇਆ ਗਿਆ, ਤੁਸੀਂ ਉਹ ਚੀਜ਼ ਬਾਰੇ ਮਤਲਬ ਕੀ ਉਹਨਾਂ ਨੂੰ ਮੈਸੇਜ ਦੋਗੇ?
ਮਤਲਬ ਹਾਂਜੀ, ਵੈਸੇ ਚਰਖੇ ਤਾਂ ਚਰਖੇ ਮਧਾਣੀਆਂ ਤਾਂ ਹੁਣ ਤਕਰੀਬਨ ਅਲੋਪ ਹੀ ਹੋ ਚੁੱਕੀਆਂ ਘਰਾਂ ਦੇ ਵਿੱਚ। ਪਹਿਲਾਂ ਸਾਡੀਆਂ ਮਾਤਾ, ਸਾਡੀਆਂ ਬੇ ਮਤਲਬ ਜੋ ਮੇਰੀ ਬੇਬੇ ਹੋਣੀ ਸੀ, ਉਹ ਚਰਖੇ ਡਾਹੁੰਦੇ ਹੁੰਦੇ ਸੀਗੇ, ਮਤਲਬ ਚਰਖੇ ਨਾਲ ਕੱਤਦੇ ਹੁੰਦੇ ਸੀ, ਰੂੰ ਕੱਤਦੇ ਹੁੰਦੇ ਸੀ, ਦਰੀਆਂ ਬਣਾਉਂਦੇ ਹੁੰਦੇ ਸੀਗੇ। ਪਰ ਅੱਜ ਕੱਲ੍ਹ ਦੇ ਵਿੱਚ ਤਾਂ ਉਹ ਚੀਜ਼ ਕੁਛ ਨਹੀਂ ਦੇਖਣ ਨੂੰ ਮਿਲ ਰਹੀ ਹੈਗੀ। ਅਤੇ ਬਾਕੀ ਬਸ।
ਮੈਮ, ਇੱਕ ਲਾਸਟ ਕੁਐਸਚਨ ਹੈ, ਤੁਸੀਂ ਮਤਲਬ ਇੱਥੇ ਕੋਈ ਬੋਲੀ ਜਾਂ ਕੋਈ ਗੀਤ ਜਿਹੜਾ ਸੁਣਾ।
ਹਾਂਜੀ, ਆਫ ਕੋਰਸ ਸੁਣਾ ਸਕਦੀ ਆ ਬੋਲੀ। ਅਹ, ਤਕਰੀਬਨ ਚਲੋ ਆਉਂਦੀਆਂ ਤਾਂ ਹੈਗੀਆਂ ਨੇ, ਅਸੀਂ ਵੀ ਅਹ, ਪੁਰਾਣੇ ਉਹਦੇ ਵਿੱਚੋਂ ਹੀ ਆਏ ਆਂਗੇ ਹਨਾ। ਚਲੋ ਵਧੀਆ ਲੱਗ ਰਿਹਾ ਹੈ ਹਨਾ, ਤੇ ਥੋੜਾ ਜਿਹਾ ਮੈਂ ਮੰਨੀ ਹਾਂ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਤੜਕੇ ਉੱਠ ਕੇ ਰਿੜਕਾਂਗੇ ਸੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਝਿੜਕਾਂਗੇ।
ਤੀਆਂ ਦੀਆਂ ਸਭ ਨੂੰ ਮੁਬਾਰਕਾਂ ਜੀ। ਤੇ ਜਿਹੜਾ ਮੁ- ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਅੱਜ ਤੀਆਂ ਦਾ ਬਹੁਤ ਅੱਛਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹਦੇ ਵਿੱਚ ਇਹਨਾਂ ਨੇ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ, ਯੰਗ ਜਨਰੇਸ਼ਨ ਨੂੰ ਇਕੱਠੇ ਹੋਣ ਦਾ ਮੌਕਾ ਜਿਹੜਾ ਹੋਇਆ, ਉਹਦੇ ਵਿੱਚ ਨਸ਼ਿਆਂ ਬਾਰੇ ਜਾਗਰੂਕ ਕੀਤਾ, ਸਮਾਜ 'ਚ ਜਿਹੜੀਆਂ ਹੋਰ ਬੁਰਾਈਆਂ ਨੇ ਉਹਦੇ ਬਾਰੇ ਜਾਗਰੂਕ ਕੀਤਾ। ਸਾਨੂੰ ਸਾਰਿਆਂ ਨੂੰ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ। ਵੈਲ
ਤੇ ਇਹਨਾਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਜੀ, ਜਿਵੇਂ ਮੰਨ ਲਓ Human Rights All Punjab, All Haryana, ਵਧੀਆ ਤੋਂ ਵਧੀਆ ਕੰਮ ਕਰਦੇ ਨੇ।
ਹਾਂਜੀ
ਇਹਨਾਂ ਦੀ ਸਾਰੀ ਟੀਮ ਨੂੰ ਤੁਹਾਡੇ ਵੱਲੋਂ ਮੁਬਾਰਕਬਾਦ ਹੋਵੇ ਜੀ ਅੱਜ ਦੇ ਮੌਕੇ।
ਹਾਂਜੀ, ਬਿਲਕੁਲ ਹੈ ਜੀ। ਖੜੇ ਨੇ ਭਰਾ ਸਾਡੇ ਸਾਰੇ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਹੈ ਜੀ, ਤੇ ਤੁਹਾਡਾ ਵੀ ਸਪੈਸ਼ਲ, ਤੁਸੀਂ ਸਾਡੇ ਨਾਲ ਹਮੇਸ਼ਾ ਕਵਰੇਜ ਕਰਦੇ ਹੋ, ਮੈਸੇਜ ਦਿੰਦੇ ਹੋ, ਸਾਰਿਆਂ ਦਾ thank you, ਸਭ ਨੂੰ ਵਧਾਈਆਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।